ਇਹ ਹੈ Sukhna lake. ਪਹਿਲਾਂ ਪੂਰੀ ਗੱਲ ਧਿਆਨ ਨਾਲ ਸੁਣਿਓ, ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ। ਇਹਦਾ ਇੱਕ ਫਲੱਡ ਗੇਟ ਓਪਨ ਹੈਗਾ, ਸਿਰਫ ਇਹ ਨਾਰਮਲ ਹੈਗਾ, ਦੋ ਇੰਚ ਤੋਂ ਵੀ ਘੱਟ, ਇੰਨਾ ਕੀ ਹੈ ਇਹ, ਇਦੋਂ ਵੱਧ ਨਹੀਂ ਹੈਗਾਗਾ। ਖੋਲਣ ਦਾ ਕਾਰਨ ਕੀ ਸੀ? ਰਾਤ ਇਹ ਗਿਆਰਾਂ ਸੌ ਤਰੇਹਠ ਨੂੰ ਟੱਚ ਕਰ ਗਈ ਸੀ। ਕੱਲ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਇਹ ਨੇੜੇ ਸੀ। ਉਸ ਤੋਂ ਬਾਅਦ ਰਾਤ ਵੀ ਇਹ ਗੇਟ ਖੋਲੀ ਰੱਖਿਆ ਹੈਗਾ, ਨਾਰਮਲ ਖੋਲਿਆ ਹੈਗਾ। ਕੋਈ ਇਹਨੇ ਰਾਤ ਖੌਰੂ ਨਹੀਂ ਪਾਇਆ, ਕੋਈ ਖੁਰਦੂ ਨਹੀਂ ਮਚਾਇਆ, ਬਿਲਕੁਲ ਵੀ ਨਾਰਮਲ ਚੱਲਿਆ ਇਹ ਪਾਣੀ। ਇੱਕ ਤੁਸੀਂ ਮੇਰੀ ਵੀਡੀਓ ਦੇ ਵਿੱਚ ਦੇਖਿਆਗਾ, ਇੱਕ ਥਾਂ ਤੇ ਆ ਕੇ ਮੈਂ ਗੱਲ ਕਰ ਦਾਂਗਾ ਵੀ ਇਸ ਥਾਂ ਤੋਂ ਪਾਣੀ ਵਾਪਸ ਮੁੜਿਆਗਾ, ਲਾਲ ਜਿਹਾ ਨਿਸ਼ਾਨ ਲਾ ਰੱਖਿਆ ਨਾ ਉੱਥੇ ਇੱਕ, ਉੱਥੋਂ ਪਾਣੀ ਵਾਪਸ ਮੁੜਿਆ ਸੀ। ਉਹਦਾ ਕਾਰਨ ਇਹੀ ਸੀਗਾ ਵੀ ਰਾਤ ਇਹਦਾ ਇੱਕ ਫਲੱਡ ਗੇਟ ਓਪਨ ਸੀਗਾ। ਉਸ ਤੋਂ ਬਾਅਦ ਦਿਨੇ ਹੁਣ ਕੀ ਆ, ਦਿਨੇ ਹੁਣ ਲੈਵਲ ਤਾਂ ਇਹਦਾ ਗਿਆਰਾਂ ਸੌ ਇਕਾਹਠ ਤੋਂ ਥੋੜਾ ਜਿਹਾ ਉੱਪਰ ਹੈਗਾ, ਜਿੱਥੇ ਲਿਆ ਕੇ ਇਹ ਸਟੇਬਲ ਕਰਦੇ ਹੁੰਦੇ ਆ ਵੀ ਰੁਕ ਗਈ ਇੱਥੇ ਆ ਕੇ, ਖਤਰੇ ਤੋਂ ਬਾਹਰ ਹੈਗੀ, ਉਸ ਥਾਂ ਤੋਂ ਵੀ ਥੱਲੇ ਕਰ ਰਹੇ ਆ ਇਹ। ਕਾਰਨ ਕੀ ਹੈ? ਮੌਸਮ ਵਿਭਾਗ ਦੀ ਚੇਤਾਵਨੀ ਹੈਗੀ, ਕੱਲ ਨੂੰ ਸੰਡੇ ਵਾਲੇ ਦਿਨ ਚੰਡੀਗੜ੍ਹ ਜਾਂ ਹੋਰ ਨੇੜੇ ਦੇ ਇਲਾਕੇ, ਅੰਬਾਲੇ ਤੱਕ ਜਾਂ ਸੋਲਨ ਸਿਰਮੌਰ ਵਾਲੇ ਪਾਸੇ ਸਾਰੇ ਕਿਤੇ ਚੇਤਾਵਨੀ ਹੈਗੀ। ਤਾਂ ਕਰਕੇ ਇਹਨੂੰ ਨਾਰਮਲ ਜਿੰਨਾ ਇਹ ਸਟੇਬਲ ਕਰਦੇ ਆ ਉਸ ਤੋਂ ਵੀ ਥੱਲੇ ਲੈ ਕੇ ਜਾ ਰਹੇ ਆ, ਇਹਦਾ ਇਹੀ ਕਾਰਨ ਹੈਗਾ। ਇਹ ਵਧੀਆ ਗੱਲ ਆ, ਇਹ ਆਪਣੇ ਵਾਸਤੇ ਹੀ ਫਾਇਦਾ ਹੈਗਾ। ਜਿੰਨਾ ਇਹਨੂੰ ਘੱਟ ਕਰਨਗੇ ਨਾ, ਉਹ ਆਪਣੇ ਵਾਸਤੇ ਹੀ ਫਾਇਦਾ ਹੈਗਾ, ਕੋਈ ਖਾਸ ਗੱਲ ਨਹੀਂ ਹੈਗੀ, ਬਿਲਕੁਲ ਵੀ ਨਾ ਘਬਰਾਵੋ। ਦੂਜੀ ਗੱਲ, ਜੇ ਇਹਨੂੰ ਵੱਧ ਵੀ ਖੋਲਦੇ ਆ, ਮੰਨ ਲਓ, ਪਹਿਲੀ ਗੱਲ ਤਾਂ ਖੁੱਲਦਾ ਨਹੀਂ ਇਦੂੰ ਵੱਧ, ਇਹ ਨਾਰਮਲ ਹੈਗਾ। ਮੰਨ ਲਓ ਖੋਲ ਲਿਆ ਇਹਨਾਂ ਨੇ, ਜਿਹੜਾ ਪਹਿਲਾਂ ਵਾਲਾ ਪਾਣੀ ਆ ਉਹ ਤਾਂ ਟੱਪ ਗਿਆ, ਰਾਜਪੁਰਾ ਗਾਹਾਂ ਲੰਘ ਗਿਆ ਉਹ ਤਾਂ। ਜਿਹੜਾ ਆਹ ਪਾਣੀ ਹੁਣ ਚੱਲਿਆ, ਇਹ ਤਾਂ ਚਾਹੇ ਟਾਟਾ ਸੂਮੋ ਕਰਾ ਲੇ, ਇਹ ਨਹੀਂ ਨਾਲ ਰਲਦਾ ਉਹਦੇ। ਕਹਾਵਤ ਹੈ ਇੱਕ ਹੱਸਣ ਵਾਲੀ ਵੀ ਇਹ ਉਹਦੇ ਨਾਲ ਨਹੀਂ ਰਲ ਸਕਦਾਗਾ, ਠੀਕ ਹੈ ਨਾ? ਕਹਿਣ ਤੋਂ ਭਾਵ ਕੀ ਹੈਗਾ, ਨਾਰਮਲ ਖੋਲਿਆ ਹੋਇਆ ਹੈਗਾ, ਡਰ ਵਾਲੀ ਗੱਲ ਬਿਲਕੁਲ ਵੀ ਨਹੀਂ ਹੈਗੀ, ਪੈਨਿਕ ਹੋਣ ਦੀ ਜਾਂ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਦੂਜੀ ਗੱਲ ਮਾਰਕੰਡਾ, ਮਾਰਕੰਡਾ ਪੱਚੀ ਹਜ਼ਾਰ ਆ, ਪਾਣੀ ਜ਼ਿਆਦਾ ਆ ਪੱਚੀ ਹਜ਼ਾਰ, ਪਰ ਉਹ ਘਟਣ ਵਾਲੇ ਪਾਸੇ ਨੂੰ ਆ, ਕਿੰਨਾ ਵੀ ਆ ਚਾਹੇ ਪਾਣੀ ਘਟਣ ਵਾਲੇ ਪਾਸੇ ਨੂੰ ਚੱਲ ਪਿਆ ਨਾ, ਇਹ ਗੱਲ ਚੰਗੀ ਆ ਵੀ ਘਟਣ ਵਾਲੇ ਪਾਸੇ ਨੂੰ ਪਾਣੀ ਚੱਲ ਪਿਆ। ਟਾਂਗਰੀ ਦਾ ਵੀ ਜਾਂ ਹੋਰ ਵੀ ਸਾਰਾ ਪਾਣੀ ਘਟਣ ਵਾਲੇ ਪਾਸੇ ਨੂੰ ਹੈਗਾ, ਕੋਈ ਡਰ ਵਾਲੀ ਗੱਲ ਇਸ ਵਕਤ ਲੱਗਦੀ ਤਾਂ ਹੈ ਨਹੀਂ ਗੀ ਘਬਰਾਉਣ ਦੀ, ਟੱਪ ਜਾਣਾ ਪਾਣੀ। ਜਿਹੜਾ ਘੱਗਰ ਦਾ ਆਪਦਾ ਪਾਣੀ ਆ ਮੀਂਹ ਦਾ, ਉਹਦਾ ਇੱਕ ਹਜ਼ਾਰ ਕਿਊਸਕ ਦੇ ਲਗਭਗ ਹੈਗਾ। ਸਵੇਰੇ ਗੱਲ ਕਰੀ ਸੀ ਮੈਂ ਉਹਨਾਂ ਨਾਲ, ਸਵੇਰੇ ਵੀ ਇੱਕ ਹਜ਼ਾਰ ਸੀਗਾ ਤੇ ਉਨਾ ਹੀ ਹੁਣ ਸ਼ਾਮ ਨੂੰ ਚੱਲੀ ਜਾਂਦਾ ਸੀਗਾ। ਉਸ ਤੋਂ ਬਾਅਦ ਜਿਹੜਾ ਆਹ ਗੇਟ ਖੋਲ੍ਹਿਆ ਗਾ, ਇਹ ਥੋੜਾ ਜਿਹਾ ਵਧੂਗਾ, ਇਹ ਦੇਖੋ ਕਿੰਨਾ ਕੁ ਵੱਧ ਹੈਗਾ। ਇਹ ਕੋਈ ਖਾਸ ਗੱਲ ਨਹੀਂ ਹੈਗੀ, ਇਹਨੂੰ ਤੁਸੀਂ ਛੱਡ ਦਿਓ। ਇਹ ਤਾਂ ਮੈਂ ਲੁਕੋ ਵੀ ਲੈਂਦਾ ਵੀ ਆਹ ਗੇਟ ਖੋਲ੍ਹਿਆ ਹੋਇਆ, ਇਹਨੂੰ ਛੱਡ ਦਿਓ ਤੁਸੀਂ। ਇਹ ਕਿਉਂ ਦਿਖਾਤਾ ਮੈਂ? ਇਹਦਾ ਕਾਰਨ ਜਿਹੜੇ ਹੋਰ ਚੈਨਲ ਆ ਉਹ ਬਹੁਤ ਸੀਗੇ, ਉਹਨਾਂ ਨੇ ਰਾਤ ਨੂੰ ਫੇਰ ਕਹਿਣਾ ਸੀ ਵੀ ਗੇਟ ਖੁੱਲ੍ਹ ਗਏ ਤੇ ਤੁਸੀਂ ਫੇਰ ਡਰਨਾ ਸੀ ਵੀ ਗੇਟ ਖੁੱਲ੍ਹ ਗਏ। ਇਹ ਤਾਂ ਨਾਰਮਲ ਖੋਲ੍ਹਿਆ ਹੋਇਆ, ਇਹ ਕੋਈ ਖਾਸ ਗੱਲ ਨਹੀਂ ਹੈਗੀ, ਕੁਛ ਨਹੀਂ ਹੈਗਾ ਇਹ, ਇਹਨੂੰ ਛੱਡ ਦਿਓ ਤੁਸੀਂ। ਇਹ ਤਾਂ ਬਸ ਇਹੀ ਕਾਰਨ ਸੀ, ਤੁਹਾਡਾ ਸ਼ੱਕ ਕੱਢਿਆ ਸੀ ਵੀ ਹਾਂ ਖੁੱਲ੍ਹਾ ਹੈਗਾ, ਅੱਖਾਂ ਸਾਹਮਣੇ ਦੇਖ ਕੇ ਬੰਦੇ ਦਾ ਦਿਲ ਖੜ ਜਾਂਦਾ ਹੈਗਾ। ਇਸ ਤੋਂ ਵੱਧ ਇਹ ਕੁਛ ਨਹੀਂ ਹੈਗਾ ਗਾ। ਹੁਣ ਆ ਗਈ ਗੱਲ ਚਾਂਦਪੁਰੇ ਵਾਲੀ। ਜਿਹੜਾ ਚਾਂਦਪੁਰੇ ਸਵੇਰੇ ਸਾਢੇ ਤਿੰਨ ਫੁੱਟ ਸੀਗਾ, ਪੈਂਹਠ ਸੌ ਪਾਣੀ ਚੱਲੀ ਜਾਂਦਾ ਸੀ, ਛਿਆਹਠ ਸੌ, ਉਹ ਹੁਣ ਢਾਈ ਫੁੱਟ ਤੇ ਆ ਗਿਆ। ਉੱਥੇ ਪਾਣੀ ਹੋਰ ਘਟ ਗਿਆ। ਜਿਹੜਾ ਹੁਣ ਇੱਥੋਂ ਪਾਣੀ ਗਿਆ ਹੈਗਾ ਨਾ, ਉਹਨੂੰ ਲੰਘਣਾ ਸੌਖਾ ਹੋ ਜਾਊਗਾ, ਉਹਦੇ ਵਾਸਤੇ ਰਾਹ ਮਿਲ ਗਿਆ।
ਵਧੀਆ ਗੱਲ ਆ, ਇਹ ਬਹੁਤ ਚੰਗੀ ਗੱਲ ਹੋਈ ਹੈਗੀ। ਛੱਤੀ ਘੰਟੇ ਉਹਨੂੰ ਹੋ ਗਏ ਸੀਗੇ, ਛੱਤੀ ਘੰਟੇ ਬਾਅਦ ਹੁਣ ਉਹਨੂੰ ਸਾਈਫਨ ਮੂਹਰੇ ਖਾਲੀ ਮਿਲੂਗਾ। ਅੱਜ ਰਾਤ ਨੂੰ ਉਹ ਪਾਣੀ ਨੇ ਟੱਪਣਾਗਾ, ਲੰਘਣਾਗਾ, ਉਹਦੇ ਵਾਸਤੇ ਹੁਣ ਉਹਨੂੰ ਰਾਹ ਮਿਲ ਗਿਆ, ਇਹ ਚੰਗੀ ਗੱਲ ਆ। ਇੱਕ ਗੱਲ ਹੋਰ, ਪਾਸੇ ਆਸੇ ਤੇ ਹੋਰ ਥਾਵਾਂ ਗੀਆਂ, ਇੱਕ ਮੈਨੂੰ ਦਿਨੇ ਮਿੱਤਰ ਨੇ ਭੇਜੀਆਂ ਸੀਗੀਆਂ, ਉਹ ਪਚਾਸੀ ਸੌ ਕਿਊਸਕ ਪਾਣੀ ਕੱਢਦਾਗਾ, ਨਾਲ ਕੋਈ ਹੋਰ ਡਰੇਨ ਆ ਗਈ, ਉਹ ਹੋ ਗਈ, ਜਿਵੇਂ ਇਹ ਹੋ ਗਿਆ, ਇੱਕ ਹੋਰ ਹੋ ਗਈ, ਇਹ ਤਿੰਨ ਚਾਰ ਥਾਵਾਂ ਤੋਂ ਪਾਣੀ ਨਿਕਲਦਾ। ਮੈਨੂੰ ਐ ਸੀ ਵੀ ਖਣੀ ਕੱਲਾ ਚਾਂਦਪੁਰਾ ਹੀ ਆ ਜਿਹੜਾ ਭਾਖੜਾ ਥੱਲੇ ਹੀ ਟੱਪਦਾ, ਮੈਨੂੰ ਉਹ ਗੱਲ ਦਾ ਪਤਾ ਨਹੀਂ ਸੀ, ਕਿਉਂਕਿ ਮੈਂ ਤੁਹਾਡੇ ਏਰੀਏ ਦੇ ਵਿੱਚ ਘੁੰਮਿਆ ਤਾਂ ਹੈ ਨਹੀਂਗਾ, ਮੈਂ ਤਾਂ ਇੱਕੋ ਹੀ ਪਿੰਡ ਆਉਣਾਗਾ ਤੁਹਾਡੇ ਏਰੀਏ ਦੇ ਵਿੱਚ, ਉਹ ਤੁਹਾਨੂੰ ਦੱਸਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇਸ ਪਿੰਡ ਆਉਣਾ ਹੁੰਨਾਗਾ, ਤਾਂ ਕਰਕੇ ਮੈਨੂੰ ਬਾਹਲਾ ਪਤਾ ਨਹੀਂ ਹੈਗਾਗਾ। ਹੁਣ ਕਿਤੇ ਨਾ ਕਿਤੇ ਉਮੀਦ ਬੱਝਦੀ ਹੈ ਵੀ ਜਿਹੜਾ ਪਾਣੀ ਰਾਤ ਨੂੰ ਟੱਪ ਜਾਊਗਾ।